amritsar ਦੇ ਵਾਰਡ ਨੰਬਰ ਛੱਤੀ ਵਿੱਚ ਕੂੜਾ ਚੁੱਕਣ ਨੂੰ ਲੈ ਕੇ ਵੱਡਾ ਵਿਵਾਦ ਖੜਾ ਹੋ ਗਿਆ। ਇਸ ਸੰਬੰਧੀ ਕਾਂਗਰਸ ਪਾਰਟੀ ਦੇ ਵਾਰਡ ਇੰਚਾਰਜ ਬਲਵੀਰ ਸਿੰਘ ਬਾਵਾ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਅਤੇ ਸੱਤਾਧਾਰੀ ਪਾਰਟੀ ਤੇ ਗੰਭੀਰ ਇਲਜ਼ਾਮ ਲਗਾਏ ਨੇ। ਬਾਵਾ ਨੇ ਕਿਹਾ ਕਿ ਇਹ ਕਿ ਉਹਨਾਂ ਦਾ ਨਿੱਜੀ ਜਾਂ ਸਿਆਸੀ ਮੁੱਦਾ ਨਹੀਂ, ਸਗੋਂ ਵਾਰਡ ਦੇ ਲੋਕਾਂ ਦੀ ਪਰੇਸ਼ਾਨੀ ਦੀ ਆਵਾਜ਼ ਹੈ, ਜਿਹਦੇ ਚੱਲਦੇ ਉਹਨਾਂ ਨੇ ਇੱਕ ਕਾਲ ਰਿਕਾਰਡਿੰਗ ਵੀ ਪੇਸ਼ ਕੀਤੀ, ਜਿਹਦੇ ਵਿੱਚ ਉਹਨਾਂ ਦਾਅਵਾ ਕੀਤਾ ਹੈ ਕਿ ਸਿਆਸੀ ਪ੍ਰੈਸ਼ਰ ਦੇ ਹੇਠ ਕੰਮ ਕੀਤਾ ਜਾਂਦਾ, ਜਿਹਦੇ ਚੱਲਦੇ ਮੁਹੱਲੇ ਦੇ ਵਿੱਚ ਜਿਹੜਾ ਕੂੜਾ ਨਹੀਂ ਚੁੱਕਿਆ ਜਾ ਰਿਹਾ। ਆਓ ਬਿਆਨ ਵੀ ਸੁਣਦੇ ਹਾਂ ਤੇ ਨਾਲ ਸੁਣਦੇ ਹਾਂ ਜਿਹੜੀ ਕਾਲ ਰਿਕਾਰਡਿੰਗ ਪੇਸ਼ ਕੀਤੀ ਗਈ ਹੈ।
ਸਤਿ ਸ਼੍ਰੀ ਅਕਾਲ ਜੀ ਸਾਹਿਬ ਜੀ।
ਹੈਲੋ ਭਾਈ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ, ਠੀਕ ਠਾਕ ਹੋ?
ਵਧੀਆ ਵਧੀਆ ਸਰ।
ਮੈਂ ਉਦੋਂ ਪਾਰਟੀ ਦਾ ਪੁੱਛ ਕੇ ਬਾਅਦ ਚ ਫੋਨ ਹੀ ਨਹੀਂ ਚੁੱਕਿਆ, ਕੋਈ ਗਲਤੀ ਹੋ ਗਈ ਸਾਡੇ ਕੋਲ?
ਕਾਹਦਾ ਪੁੱਛ ਕੇ?
ਅਸੀਂ ਕਹਿੰਦੇ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ, ਮੈਂ ਭਾਜੀ ਨੇ ਫੋਨ ਨਹੀਂ ਚੁੱਕਿਆ ਮੇਰਾ ਬਾਅਦ ਚ।
ਅੱਛਾ, ਠੀਕ ਹੈ ਜੀ।
ਹੋਰ ਠੀਕ ਠਾਕ ਹੋ?
ਵਧੀਆ ਵਧੀਆ।
ਮੈਂ ਕਿਹਾ ਉਹ ਜਨਤਾ ਕਲੋਨੀ ਦੇ ਵਿੱਚ ਭੇਜਦਾ ਕਰੋ, ਉਦੋਂ ਤੁਸੀਂ ਕਿਹਾ ਮੈਂ ਦੋ ਕੁ ਦਿਨ ਛੱਡ ਕੇ ਭੇਜਦਾ ਕਰੂੰਗਾ, ਦੋ ਦਿਨ ਛੱਡ ਕੇ ਭੇਜਦਾ ਕਰੂੰਗਾ।
ਭਾਜੀ ਸਾਡਾ ਨਾ ਮਨਾ ਕਰਤਾ ਜੀ ਉੱਧਰ ਭੇਜਣ ਨੂੰ।
ਕਿਉਂ, ਕੀ ਗੱਲ ਹੋ ਗਈ?
ਤੁਹਾਨੂੰ ਪਤਾ ਹੀ ਆ, ਪੋਲੀਟੀਕਲ ਪ੍ਰੈਸ਼ਰ ਬਹੁਤ ਆ।
ਅੱਛਾ ਅੱਛਾ।
ਹਾਂਜੀ ਹਾਂਜੀ।
ਤੇ ਜੇ ਭੇਜਣੀ ਹੋਵੇ ਤੇ ਫਿਰ ਕਿਹੜੇ ਹਿਸਾਬ ਨਾਲ ਭੇਜੀਏ ਹੁਣ ਦੱਸੋ?
MLA ਸਾਹਿਬ ਨੂੰ ਕਹੋ ਜੀ, ਉਹਨਾਂ ਨੇ ਉਹਨਾਂ ਦੇ ਦਫ਼ਤਰ ਤੋਂ ਆਇਆ ਫੋਨ ਵੀ ਨਹੀਂ ਭੇਜਣੀ।
ਅੱਛਾ, MLA ਸਾਹਿਬ ਦੇ ਦਫ਼ਤਰ ਤੋਂ ਆਇਆ।
ਹਾਂਜੀ।
ਠੀਕ ਹੈ ਜੀ।
ਇਹ ਜਿਹੜੇ ਐਮ ਕੀਤੀ ਹੈ, ਇਹ ਇੰਦਰਬੀਰ ਸਿੰਘ ਨਿੱਝਰ MLA ਦੀ ਗੱਲ ਕੀਤੀ ਹੈ। ਇਹ ਸਾਡੇ ਹਲਕਾ ਦੱਖਣੀ ਨੂੰ ਇੰਦਰਬੀਰ ਸਿੰਘ ਨਿੱਝਰ MLA ਪੈਂਦੇ ਨੇ। ਹਲਕਾ ਦੱਖਣੀ, ਵਾਰਡ ਨੰਬਰ ਛੱਤੀ, MLA Inderbir Singh ji Nijjar. ਮੇਰਾ ਨਾਮ doctor Balbir Singh Bawa, incharge ward number ਛੱਤੀ, ਹਲਕਾ ਦੱਖਣੀ ਤੋਂ। ਔਰ ਜਿਹੜਾ ਅੱਜ ਮੇਰਾ ਪ੍ਰੈਸ ਕਾਨਫਰੰਸ ਦਾ ਮੁੱਦਾ ਹੈ, ਇਹ ਕੋਈ ਮੇਰਾ ਨਿੱਜੀ ਮੁੱਦਾ ਨਹੀਂ ਜਾਂ ਕੋਈ ਇਹ ਮੇਰਾ ਸਿਆਸੀ ਮੁੱਦਾ ਨਹੀਂ। ਇਹ ਜਿਹੜਾ ਮੁੱਦਾ ਵਾ, ਅਸਲ ਦੇ ਵਿੱਚ ਮੇਰੇ ਵਾਰਡ ਦੇ ਲੋਕਾਂ ਦੀ ਪਰੇਸ਼ਾਨੀ ਤੇ ਮੇਰੇ ਵਾਰਡ ਦੇ ਲੋਕਾਂ ਦੀ ਆਵਾਜ਼ ਹੈ, ਔਰ ਮੇਰਾ ਹੱਕ ਹੈ ਕਿ ਮੈਂ ਇਹਨਾਂ ਦੇ ਨਾਲ ਚੌਵੀ ਘੰਟੇ ਖੜਾ ਰਵਾਂ। ਇਹੀ ਮੇਰਾ ਕਾਨਫਰੰਸ ਦਾ ਮੁੱਦਾ। ਬੀਤੇ ਦਿਨੀ ਮੈਂ ਵਾਰਡ ਨੰਬਰ ਛੱਤੀ ਦੇ ਵਿੱਚ ਇਲਾਕਾ ਪੈਂਦਾ ਜਨਤਾ ਕਲੋਨੀ, ਉੱਥੇ ਇੱਕ ਮੀਟਿੰਗ ਕੀਤੀ ਸੀ ਛੋਟੀ, ਜਿਹਦੇ ਵਿੱਚੋਂ ਮੈਨੂੰ ਪਤਾ ਲੱਗਾ ਵੀ ਇਹਨਾਂ ਦੀ ਸਮੱਸਿਆ ਜਿਹੜੀ ਆ, ਕੂੜੇ ਦੀ ਸਮੱਸਿਆ ਵਾ, ਆਯੁਸ਼ਮਾਨ ਦੀ ਸਮੱਸਿਆ ਵਾ ਜਾਂ ਆਪਣੇ ਰਾਸ਼ਨ ਕਾਰਡ ਦੀ ਸਮੱਸਿਆ, ਕਾਫੀ ਸਮੱਸਿਆ ਸੀ। ਜਿਸ ਦੇ ਵਿੱਚੋਂ ਮੈਂ ਮੌਕੇ ਦੇ ਉੱਤੇ ਸੁਪਰਵਾਈਜ਼ਰ ਨੂੰ ਕਾਲ ਕੀਤੀ ਕਿ ਜਿਹੜਾ ਸਾਡਾ ਵਾਰਡ ਨੰਬਰ ਛੱਤੀ ਆ, ਇਸ ਇਲਾਕੇ ਦੇ ਵਿੱਚ ਕੂੜੇ ਦਾ ਜਿਹੜਾ ਮੁੱਦਾ ਵਾ ਇਹ ਬਹੁਤ ਜ਼ਿਆਦਾ ਹੈ। ਔਰ ਉਹਨਾਂ ਨੇ ਮੈਨੂੰ ਉਸ ਟਾਈਮ ਤੇ ਪੱਕੇ ਤੌਰ ਤੇ ਵਿਸ਼ਵਾਸ ਦਿਵਾਇਆ ਕਿ ਇਹ ਜਿਹੜੀ ਕੂੜੇ ਵਾਲੀ ਗੱਡੀ ਆ, ਇਹ ਕੱਲ ਹਰ ਹਾਲਤ ਵਿੱਚ ਜਨਤਾ ਕਲੋਨੀ ਵਿੱਚ ਆਵੇਗੀ, ਔਰ ਨੋ ਡਾਊਟ ਕਿ ਉਹਨਾਂ ਨੇ ਨਹੀਂ ਭੇਜੀ।
ਕੂੜੇ ਵਾਲੀ ਗੱਡੀ ਆਈ, ਕੂੜਾ ਚੁਕਵਾਇਆ, ਬਕਾਇਦਾ ਉਹਨਾਂ ਨੇ ਮੈਨੂੰ ਕਾਲ ਕੀਤੀ ਵੀ ਕੂੜੇ ਵਾਲੀ ਗੱਡੀ ਆਈ ਹੈ ਜੀ। ਮੈਂ ਕਿਹਾ ਜੀ ਠੀਕ ਹੈ। ਉਸ ਤੋਂ ਬਾਅਦ ਅਗਲੇ ਦਿਨ ਮੁੱਦਾ ਖੜਾ ਹੋ ਗਿਆ ਹਰਗੋਬਿੰਦ ਕਲੋਨੀ ਦਾ ਜੀ, ਸਾਡੇ ਨਹੀਂ ਆਈ। ਉਦੋਂ ਮੈਂ ਕਾਲ ਕੀਤੀ ਸੁਪਰਵਾਈਜ਼ਰ ਸਾਹਿਬ ਨੂੰ, ਉਹਨਾਂ ਨੇ ਰਿਕੁਐਸਟ ਕੀਤੀ ਵੀ ਚਲੋ ਇੱਦਾਂ ਅੱਜ ਅਸੀਂ ਬਿਜ਼ੀ ਹਾਂ ਥੋੜ੍ਹਾ ਜਿਹਾ, ਵੀ ਕੱਲ੍ਹ ਕਢਵਾ ਦਿਆਂਗੇ। ਮੈਂ ਕਿਹਾ ਜੀ ਠੀਕ ਹੈ ਜੀ, ਕਢਵਾ ਦਿਓ। ਠੀਕ ਦੋ ਸਕਿੰਟ ਬਾਅਦ ਮੈਨੂੰ ਬੈਕ ਕਾਲ ਆਉਂਦੀ ਆ ਕਿ ਤੁਸੀਂ ਕਿਸ ਪਾਰਟੀ ਦੇ ਨਾਲ ਬਿਲੋਂਗ ਕਰਦੇ ਹੋ? ਤਾਂ ਮੈਂ ਉਹਨਾਂ ਨੂੰ ਸਪਸ਼ਟ ਤੌਰ ਤੇ ਦੱਸਿਆ ਕਿ ਮੈਂ ਕਾਂਗਰਸ ਪਾਰਟੀ ਦੇ ਨਾਲ ਬਿਲੋਂਗ ਕਰਦਾ ਹਾਂ ਔਰ ਵਾਰਡ ਦਾ ਇੰਚਾਰਜ ਹਾਂ ਵਾਰਡ ਨੰਬਰ ਛੱਤੀ ਦਾ। ਅਗਲੀ ਗੱਲ ਸੁਣਨ ਤੋਂ ਬਾਅਦ ਉਹਨਾਂ ਨੇ ਮੇਰੀ ਕਾਲ ਕੱਟ ਦਿੱਤੀ ਤੇ ਤਿੰਨ ਕਾਲ ਉਹਨਾਂ ਨੂੰ ਮੈਂ ਲਗਾਈਆਂ, ਜਿਸ ਦੇ ਪ੍ਰੂਫ ਮੇਰੇ ਕੋਲ ਨੇ ਵੀ ਉਹਨਾਂ ਨੇ ਮੇਰਾ ਰਿਸਪੌਂਸ ਰਿਸੀਵ ਨਹੀਂ ਕੀਤਾ। ਠੀਕ ਦੋ ਦਿਨ ਬਾਅਦ ਉਹਨਾਂ ਨੂੰ ਅੱਜ ਮੈਂ ਫੇਰ ਕਾਲ ਕੀਤੀ। ਕਿਉਂ? ਕਿਉਂਕਿ ਜਦੋਂ ਪਹਿਲਾਂ ਕੂੜੇ ਵਾਲੀ ਗੱਡੀ ਸਾਡੇ ਕੋਲ ਪਹੁੰਚ ਚੁੱਕੀ ਸੀ ਤਾਂ ਮਤਲਬ ਉੱਧਰੋਂ ਏਰੀਏ ਦੇ ਵਿੱਚੋਂ ਬੜੀਆਂ ਮਤਲਬ ਵੀ ਜਨਤਾ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਉੱਠੀ ਕਿ ਠੀਕ ਅਸੀਂ ਬਿਮਾਰੀ ਤੋਂ ਬਚ ਜਾਂਗੇ, ਵੀ ਹੁਣ ਸਾਡੇ ਘਰਾਂ ਦੇ ਵਿੱਚ ਗੰਦ ਨਹੀਂ ਪਏਗਾ, ਕੂੜਾ ਨਹੀਂ ਰਹੇਗਾ, ਅਸੀਂ ਇਸ ਬਿਮਾਰੀ ਤੋਂ ਬਚਾਅ ਸਾਡਾ ਹੁਣ ਹੋ ਸਕਦਾ। ਤੇ ਬਹੁਤ ਧੰਨਵਾਦ ਵੀ ਉਹਨਾਂ ਨੇ ਕੀਤਾ ਸਾਡਾ ਵੀ ਤੇ ਕਾਰਪੋਰੇਸ਼ਨ ਦਾ ਵੀ, ਵੀ ਚਲੋ ਕੂੜੇ ਵਾਲੀ ਗੱਡੀ ਆਈ ਤੇ ਸਾਡਾ ਬਿਮਾਰੀਆਂ ਦਾ ਜਿਹੜਾ ਵਾ ਬਚਾਅ ਹੋ ਸਕਿਆ। ਔਰ ਅੱਜ ਜਦੋਂ ਉਹਨਾਂ ਨੂੰ ਮੈਂ ਮੈਨੂੰ ਜਨਤਾ ਕਲੋਨੀ ਜਾਂ ਇੱਧਰੋਂ ਦੂਜੀ ਕਲੋਨੀ ਜਾਂ ਮੇਰੀ ਵਾਰਡ ਦੇ ਵਿੱਚੋਂ ਮੈਨੂੰ ਕਾਲਸ ਵਗੈਰਾ ਆਉਣੀਆਂ ਸ਼ੁਰੂ ਹੋ ਗਈਆਂ, ਤਾਂ ਮੈਂ ਉਹਨਾਂ ਨੂੰ ਦੱਸਿਆ ਵੀ ਕਾਲ ਮੈਂ ਕਰਦਾ, ਦੇਖਦਾ ਵਾਂ ਵੀ ਜੇ ਗੱਡੀ ਫ੍ਰੀ ਹੋਈ ਤਾਂ ਭੇਜਣਗੇ ਜ਼ਰੂਰ। ਮੈਂ ਜਦੋਂ ਉਹਨਾਂ ਨੂੰ ਕਾਲ ਕੀਤੀ ਤਾਂ ਅੱਗੋਂ ਮੈਨੂੰ ਉਹਨਾਂ ਨੇ ਇਹ ਜਵਾਬ ਦਿੱਤਾ ਕਿ ਸਾਨੂੰ ਪੋਲੀਟੀਕਲ ਦਬਾਅ ਹੈ, ਅਸੀਂ ਗੱਡੀ ਨਹੀਂ ਭੇਜ ਸਕਦੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਕੀ ਦਬਾਅ ਹੈ ਤੁਹਾਨੂੰ ਪੋਲੀਟੀਕਲ, ਤਾਂ ਉਹਨਾਂ ਨੇ ਸਾਫ਼ ਤੌਰ ਤੇ MLA ਦੇ ਦਫ਼ਤਰ ਦਾ ਨਾਮ ਲੈ ਦਿੱਤਾ, ਜਿਸ ਦਾ ਮੇਰੇ ਕੋਲ ਪ੍ਰੂਫ ਹੈ, ਵਿਦ ਪ੍ਰੂਫ, ਨਾ ਕਿ ਮੈਂ ਅਫਵਾਹ, ਨਾ ਮੈਂ ਲੋਕਾਂ ਦੇ ਪਿੱਛੇ ਔਰ ਨਾ ਮੈਂ ਸਿਆਸੀ ਵੀ ਮੈਂ ਕਾਂਗਰਸੀ ਹਾਂ, ਵੀ ਮੈਂ ਇੱਕ ਕਾਂਗਰਸੀ ਹੋਣ ਦੇ ਨਾਤੇ ਜਾਂ ਮੈਂ ਇੱਥੋਂ ਵਾਰਡ ਦਾ ਇੰਚਾਰਜ ਹੋਣ ਦੇ ਨਾਤੇ ਜਾਂ ਮੈਂ ਆਪੋਜੀਸ਼ਨ ਦਾ ਹੋਣ ਕਰਕੇ ਇਹ ਗੱਲ ਕਹਿ ਰਿਹਾ। ਮੇਰੇ ਕੋਲ ਵਿਦ ਪ੍ਰੂਫ ਇਸ ਚੀਜ਼ ਦੇ ਵਿੱਚ ਆ ਵੀ ਉਹਨਾਂ ਨੇ ਮੈਨੂੰ ਸਾਫ਼ ਤੌਰ ਤੇ ਕਿਹਾ ਵੀ ਮੈਂ ਦਫ਼ਤਰ ਦੇ ਵਿੱਚੋਂ ਮੈਨੂੰ ਕਾਲ ਆਈ ਆ ਵੀ ਉੱਧਰ ਗੱਡੀਆਂ ਨਹੀਂ ਭੇਜਣੀਆਂ। ਇਹਦਾ ਮਤਲਬ ਕੀ ਆ ਕਿ ਹੁਣ ਘਰਾਂ ਦੇ ਵਿੱਚੋਂ ਜਿਹੜਾ ਕੂੜਾ ਚੁੱਕਣਾ ਵਾ, ਉਹ ਦਫ਼ਤਰ ਦੇ ਵਿੱਚੋਂ ਕਾਲ ਜਾਂ MLA ਸਾਹਿਬ ਦੀ ਕਾਲ ਜਾਊਗੀ ਤੇ ਇਹਨਾਂ ਨੇ ਕੂੜਾ ਚੁੱਕਣਾ। ਇਹ ਬਿਮਾਰੀਆਂ ਦੇ ਨਾਲ ਖਿਲਵਾੜ, ਇਹ ਲੋਕਾਂ ਦੇ ਨਾਲ ਖਿਲਵਾੜ ਕਰ ਰਹੇ ਆ। ਕੀ ਇਹਨਾਂ ਦੇ ਸਾਹ ਲੈਣੇ ਵੀ ਹੁਣ ਜਿਹੜੇ ਜਿਹੜੇ ਸਾਹ ਲੈਣੇ ਆ, ਸਾਡੀ ਵਾਰਡ ਨੇ ਸਾਹ ਲੈਣੇ ਆ, ਕਿਸੇ ਨੇ ਬੰਦੇ ਨੇ ਸਾਹ ਲੈਣੇ ਆ, ਉਹ ਇਹਨਾਂ ਤੋਂ ਲੈਣੇ ਆ? ਕੀ MLA ਨੂੰ ਪੁੱਛ ਕੇ ਸਾਹ ਲੈਣੇ ਇਹਨਾਂ ਨੇ? ਇਹ ਗੰਦਗੀ ਜਿਹੜੀ ਚੁੱਕਣੀ MLA ਨੂੰ ਪੁੱਛ ਕੇ ਗੰਦੀ ਗੰਦਗੀ ਜਿਹੜੀ ਚੁੱਕਣੀ ਇਹਨਾਂ ਨੇ ਇੱਥੋਂ? ਵਾਟਰ ਸਪਲਾਈ ਦੀ ਸਾਡੇ ਇੱਥੇ ਸਮੱਸਿਆ ਕੋਈ ਹੱਲ ਨਹੀਂ ਹੋ ਰਿਹਾ। ਬਿਜਲੀ ਮਹਿਕਮੇ ਵੱਲੋਂ ਸਾਨੂੰ ਸਮੱਸਿਆ, ਖੰਭੇ ਲੱਗਣੇ ਆ, ਤਾਰਾਂ ਤੇ ਮੇਰੀ ਡੇ ਬਾਈ ਡੇ ਮੇਰੀ ਖਬਰ ਲੱਗੀ ਹੁੰਦੀ ਆ। ਵਾਟਰ ਸਪਲਾਈ ਦੇ ਵਿੱਚ ਕਿਤੇ ਲੀਕੇਜ ਇੰਨੀ ਕੁ ਬਹੁਤ ਜ਼ਿਆਦਾ ਵਾ ਵੀ ਕੋਈ ਵੀ ਇਸ ਜਗ੍ਹਾ ਦੇ ਉੱਤੇ ਸੁਣਵਾਈ ਨਹੀਂ।
ਸੋ ਮੈਂ ਬਾਰ-ਬਾਰ ਇੱਕ ਹੀ ਗੱਲ ਕਹਿੰਦਾ ਵਾਂ ਵੀ ਅਸੀਂ ਕਿਸੇ ਦੇ ਗੁਲਾਮ ਨਹੀਂ ਜੇ। ਜੇ ਜਨਤਾ ਤੁਹਾਨੂੰ ਲਿਆਉਣਾ ਜਾਣਦੀ ਆ ਤੇ ਜਨਤਾ ਤੁਹਾਨੂੰ ਸੁੱਟਣਾ ਵੀ ਜਾਣਦੀ ਆ। ਇਹ ਗਰੀਬ ਜਿਹੜਾ ਵਾ, ਇਹਦਾ ਹੱਕ ਨਾ ਖਾਓ। ਰਾਸ਼ਨ ਕਾਰਡ ਦੀ ਸਾਡੇ ਇੱਥੇ ਬੜੀ ਸਮੱਸਿਆ ਹੈ। ਪਹਿਲਾਂ
ਭਾਜੀ, ਕਾਰਨ ਕਾਰਨ ਕੀ ਸਮਝਦੇ, ਕਿਉਂ ਰੋਕਿਆ ਗਿਆ? ਜਦੋਂ ਤੁਸੀਂ ਦੱਸਿਆ ਕਿ ਤੁਸੀਂ ਕਾਂਗਰਸ ਤੋਂ ਹੋ, ਫਿਰ ਕਿਉਂ ਉਹਨਾਂ ਨੇ ਕਿਹਾ, ਕੀ ਹਵਾਲਾ ਕੀ ਦਿੱਤਾ ਦਫ਼ਤਰ ਦਾ?
ਜੀ ਹਵਾਲਾ ਉਹਨਾਂ ਨੇ ਦਫ਼ਤਰ ਦਾ ਇਹ ਦਿੱਤਾ ਵੀ ਜਦੋਂ ਵੀ ਇਹ ਕਾਲ ਉਹਨਾਂ ਨੂੰ ਗਈ ਆ ਵੀ ਸਾਨੂੰ ਜਿੰਨਾ ਤੱਕ ਉੱਪਰੋਂ ਕਾਲ ਨਹੀਂ ਆਉਂਦੀ ਉਹਨਾਂ ਤੱਕ ਅਸੀਂ, ਜਿੰਨਾ ਤੱਕ ਆਮ ਆਦਮੀ ਪਾਰਟੀ ਦੇ ਦਫ਼ਤਰੋਂ MLA ਦੀ ਕਾਲ ਨਹੀਂ ਜਾਂਦੀ ਜਾਂ ਕਿਸੇ ਦੀ ਕਾਲ ਨਹੀਂ ਜਾਂਦੀ, ਤਦ ਤੱਕ ਇਹ ਕੂੜੇ ਵਾਲੀ ਗੱਡੀ ਉੱਥੇ ਨਹੀਂ ਆਵੇਗੀ। ਇਹ ਉਹਨਾਂ ਨੇ ਸਾਨੂੰ ਹਵਾਲਾ ਦਿੱਤਾ ਔਰ ਇਹ ਬੜੀ ਨਿੰਦਣਯੋਗ ਗੱਲ ਹੈ ਕਿ ਜਿਹੜੀ ਜਨਤਾ ਵਾ, ਅਸੀਂ ਕਾਂਗਰਸੀ ਆ, ਮੰਨਦਾ ਮੈਂ ਕਾਂਗਰਸੀ, ਕਿ ਅਸੀਂ ਜਨਤਾ ਦੀ ਸੇਵਾ ਨਹੀਂ ਕਰ ਸਕਦੇ? ਸੇਵਾ ਕਰਨਾ ਸਾਡਾ ਹੱਕ ਨਹੀਂ? ਜੇ ਅਸੀਂ ਕਾਂਗਰਸੀ ਆ ਤੇ ਜਨਤਾ ਦੇ ਵਿੱਚ ਰਹਿ ਕੇ ਹੀ ਆ। ਜੇ ਤੁਸੀਂ ਝਾੜੂ ਵਾਲੇ ਹੀ, ਆਮ ਆਦਮੀ ਪਾਰਟੀ ਦੇ ਬੰਦੇ ਸੀ, ਤੇ ਤੁਸੀਂ ਵੀ ਤੇ ਜਨਤਾ ਦੇ ਬੰਦੇ ਸੀ। ਚਾਰ ਸਾਲ ਤੁਹਾਡੀਆਂ ਨਾਕਾਮੀਆਂ ਦੇਖਦੇ ਰਹੇ ਆ। ਜੇ ਅੱਜ ਮਾੜਾ ਮੋੜ ਕੰਮ ਕਰਵਾਉਣ ਲੱਗੇ ਸੀ, ਸੇਵਾ ਕਰਨ ਲੱਗੇ ਸੀ, ਤੇ ਤੁਸੀਂ ਆਹ ਕੁਛ ਕਰ ਦਿੱਤਾ।
ਕੀ ਲੱਗਦਾ ਨਹੀਂ ਕਿ ਇਸ ਵਾਰਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੀ ਵਰਕਰ ਜਾਂ ਉਹਨਾਂ ਦੇ ਵੀ ਸਪੋਰਟਰ ਰਹਿੰਦੇ ਹੋਣਗੇ, ਫਿਰ ਕੂੜੇ ਵਾਲੀ ਗੱਡੀ ਨੂੰ ਕਿਉਂ ਰੋਕਿਆ ਗਿਆ? ਕਿ ਇੱਕ ਕਾਂਗਰਸੀ ਲੀਡਰ ਵੱਲੋਂ ਫੋਨ ਜਾਣ ਤੇ ਰੋਕਿਆ?
ਬਿਲਕੁਲ ਜੀ, ਬਿਲਕੁਲ, ਨੋ ਡਾਊਟ ਵੀ ਉਹਨਾਂ ਨੇ ਇੱਕ ਕਾਂਗਰਸੀ ਲੀਡਰ, ਮਤਲਬ ਇੱਕ ਕਾਂਗਰਸੀ ਵਰਕਰ ਹੋਣ ਦੇ ਨਾਤੇ ਜਾਂ ਇੱਥੋਂ ਦੇ ਇੰਚਾਰਜ ਹੋਣ ਦੇ ਨਾਤੇ ਇਸ ਚੀਜ਼ ਨੂੰ ਰੋਕਿਆ ਗਿਆ। ਉੱਥੇ ਆਮ ਆਦਮੀ ਪਾਰਟੀ ਦੇ ਵਰਕਰ ਰਹਿੰਦੇ ਨੇ, ਪਰ ਕੰਮ ਕਰਾਉਣਾ ਕਿਸੇ ਦੇ ਹੱਕ ਦੀ ਗੱਲ ਨਹੀਂ। ਕੋਈ ਵੀ ਇਸ ਹੱਕ ਦੇ ਵਿੱਚ ਨਹੀਂ ਬੋਲਦਾ ਵੀ ਅਸੀਂ ਕੰਮ ਕਰਵਾਈਏ।
ਫਿਰ ਹੁਣ ਤੁਹਾਡੇ ਵੱਲੋਂ ਇਸ ਸੰਬੰਧੀ ਆਪਣੇ ਕਾਂਗਰਸੀ ਅਹ, ਹਲਕਾ ਇੰਚਾਰਜ ਦੇ ਧਿਆਨ 'ਚ ਗੱਲ ਲਿਆਂਦੀ ਗਈ ਜਾਂ ਕੀ ਇਹਨਾਂ ਦੇ ਡਿਪਾਰਟਮੈਂਟ ਤੁਸੀਂ ਸ਼ਿਕਾਇਤ ਕੀਤੀ ਹੈ ਕਿ ਅੱਗੋਂ ਕਿਸ ਤਰੀਕੇ ਦੀ ਕਾਰਵਾਈ ਕਰ ਰਹੇ ਤੁਸੀਂ ਇਹਨਾਂ ਤੇ?
ਮੈਂ ਇਹਨਾਂ ਤੇ ਇਹੀ ਕਾਰਵਾਈ ਚਾਹੁੰਦਾ ਹਾਂ ਕਿ ਮੇਰੀਆਂ ਜਿਹੜੀਆਂ ਇੱਥੋਂ ਦੀਆਂ ਮੰਗਾਂ ਨੇ, ਸਾਡੀ ਵਾਰਡ ਨੰਬਰ ਛੱਤੀ ਦੀਆਂ ਮੰਗਾਂ ਨੇ, ਤੁਰੰਤ ਬਹਾਲ ਕੀਤੀਆਂ ਜਾਣ। ਨਹੀਂ ਤਾਂ ਇਹ ਜਿਹੜੇ ਲੋਕ ਆ, ਇਹ ਸਿਰਫ ਜਿਹੜੀ ਲੜਾਈ ਆ, ਇਹ ਮੀਡੀਆ ਪ੍ਰੈਸ ਤੱਕ ਦੀ ਲੜਾਈ ਨਹੀਂ ਰਹੇਗੀ। ਇਹ ਜਿਹੜੀ ਮੇਰੀ ਲੜਾਈ ਆ, ਕਾਰਪੋਰੇਸ਼ਨ ਦੇ ਅੱਗੇ ਧਰਨਾ ਲਾਉਣ ਤੱਕ ਦੀ ਲੜਾਈ ਰਹੇਗੀ, ਸੜਕਾਂ ਤੇ ਆਉਣ ਤੱਕ ਦੀ ਲੜਾਈ ਰਹੇਗੀ, ਗਲੀ ਗਲੀ ਦੇ ਵਿੱਚ ਇਸ ਚੀਜ਼ ਦਾ ਸ਼ੋਰ ਪਵੇਗਾ।
ਦੂਜੇ ਪਾਸੇ ਹਲਕਾ ਵਿਧਾਇਕ ਇੰਦਰਵੀਰ ਸਿੰਘ ਨਿੱਜਰ ਨੇ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਕਿ ਗੱਡੀਆਂ ਦੀ ਘਾਟ ਕਾਰਨ ਕਈ ਵਾਰ ਦੇਰੀ ਹੋ ਜਾਂਦੀ ਹੈ ਤੇ ਸਿਆਸੀ ਦਬਾਅ ਕੋਈ ਨਹੀਂ।
ਆਪ ਸਭ ਨੂੰ ਪਤਾ ਕਿ ਜਿਹੜੀ ਅ, ਨਵੀਂ ਕੰਪਨੀ ਹੈ ਕੂੜਾ ਚੁੱਕਣ ਵਾਲੀ, ਉਹ ਆ ਗਈ ਹੈ ਔਰ ਉਹ ਟਰਾਲੀਆਂ ਇਸਤੇਮਾਲ ਕਰ ਰਹੀ। ਫਿਲਹਾਲ ਕੁਝ ਚਾਲੀ ਕੁ ਗੱਡੀਆਂ ਉਹਨਾਂ ਨੇ ਨਵੀਆਂ ਖਰੀਦ ਲਈਆਂ ਨੇ। ਤੁਸੀਂ ਦੇਖੋਗੇ ਵੱਡੀਆਂ ਗੱਡੀਆਂ ਨੇ ਬਹੁਤ, ਪਹਿਲਾਂ ਛੋਟੀਆਂ, ਹੁਣ ਵੱਡੀਆਂ ਹੋ ਗਈਆਂ ਉਸ ਤੋਂ। ਸੋ ਇਹ ਜਦੋਂ ਉਹਨਾਂ ਦੀਆਂ ਸੌ ਗੱਡੀਆਂ ਹੋਰ ਐਡ ਹੋ ਗਈਆਂ, ਜੋ ਕਿ ਬਹੁਤ ਜਲਦੀ ਹੋ ਜਾਣੀਆਂ ਨੇ, ਉਦੋਂ ਫਿਰ ਹਰ ਇੱਕ ਗਲੀ 'ਚ ਕੂੜਾ ਚੁੱਕਿਆ ਜਾਏਗਾ। ਔਰ ਜਿਹੜੇ ਤੁਸੀਂ ਡੰਪ ਲੱਗੇ ਦੇਖ ਰਹੇ ਹੋ, ਹੁਣ ਤੇ ਬਹੁਤ ਘੱਟ ਗਏ ਨੇ, ਲੇਕਿਨ ਜਿੰਨੇ ਵੀ ਦੇਖ ਰਹੇ ਹੋ ਉਹ ਬਿਲਕੁਲ ਖਤਮ ਹੋ ਜਾਣਗੇ।
ਸਰ, ਕੋਈ ਇਸ ਤਰੀਕੇ ਦਾ ਹੈ ਕਿ MLA ਆਫਿਸ ਤੋਂ ਫੋਨ ਜਾਏਗਾ ਫੇਰ ਹੀ ਗੱਡੀ ਜਾਏਗੀ ਜਾਂ ਆਪਣੇ ਆਪ ਹੀ?
ਨਹੀਂ, ਇਸ ਤਰ੍ਹਾਂ ਨਹੀਂ ਹੈ। ਉਹ ਤੇ ਉਹਨਾਂ ਦਾ ਕੰਮ ਹੈ ਕਰਨਾ।
ਪਰ ਇਹ ਹੈ ਕਿ ਬਾਈ ਚਾਂਸ ਕਿਤੇ ਦੋ ਦਿਨ ਨਾ ਜਾਣ ਉਹ ਕਿਸੇ ਕਾਰਨ ਕਰਕੇ, ਸਾਨੂੰ ਫੋਨ ਆਏ, ਅਸੀਂ ਫੋਨ ਕਰਕੇ ਚੁਕਾ ਦਿੰਦੇ ਹਾਂ ਉੱਥੋਂ।
ਜੀ।
ਸਾਡਾ ਫਰਜ਼ ਬਣਦਾ ਚੁਕਾਉਣਾ, ਅਸੀਂ ਚੁਕਾਉਂਦੇ ਹਾਂ, ਲੇਕਿਨ ਓਵਰਆਲ ਉਹਨਾਂ ਨੇ ਆਪਣੇ ਬੀਟ ਸਿਸਟਮ ਰੱਖਿਆ ਹੋਇਆ, ਆਪਣੇ ਤਰੀਕੇ ਨਾਲ ਚੱਲੀ ਜਾਂਦਾ।
ਸਰ, ਇਲਾਕੇ ਵਾਲੇ ਇਹ ਵੀ ਕਹਿੰਦੇ ਕਿ ਜਦੋਂ ਗੱਡੀ ਦੇ ਸੁਪਰਵਾਈਜ਼ਰਾਂ ਨੂੰ ਫੋਨ ਕਰੀਦਾ, ਉਹ ਕਹਿੰਦੇ ਵੀ ਐਮਐਲਏ ਆਫਿਸ ਤੋਂ ਫੋਨ ਆਏਗਾ ਤੇ ਫਿਰ ਹੀ ਜਾਵਾਂਗੇ ਅਸੀਂ।
ਨਹੀਂ, ਐਸੀ ਗੱਲ ਹੈ ਨਹੀਂ ਕੋਈ, ਇਹ ਕੋਈ ਗੱਲ ਬਣਦੀ ਨਹੀਂ ਹੈ।
ਜੀ।
ਇਹ ਤੇ ਸੈਂਸ ਹੀ ਬਣਦੀ ਨਾ, ਅਸੀਂ ਕਿਹਨੂੰ ਕਿਹਨੂੰ ਫੋਨ ਕਰਾਂਗੇ ਤੇ ਇੰਨੀਆਂ ਹਜ਼ਾਰਾਂ ਗਲੀਆਂ ਨੇ।
ਜੀ।
ਤੋ ਪਰ ਇਹ ਗੱਲ ਹੈ, ਹਾਂ, ਜਿੱਥੇ ਕਿਤੇ ਗਲੀ ਨਹੀਂ ਜਾ ਰਹੀ, ਕਿਸੇ ਗੱਡੀ ਕਿਸੇ ਕਾਰਨ ਕਰਕੇ ਟਰਾਲੀ ਨਹੀਂ ਜਾ ਰਹੀ ਜਾਂ ਗੱਡੀ ਨਹੀਂ ਜਾ ਰਹੀ, ਫਿਰ ਅਸੀਂ ਜ਼ਰੂਰ ਫੋਨ ਕਰਕੇ ਉਹਨਾਂ ਨੂੰ ਕਹਿੰਦੇ ਚੁੱਕੋ ਇੱਥੋਂ।
ਜੀ, ਠੀਕ।
ਖੈਰ, ਦੱਸ ਦਈਏ ਕਿ ਇਸ ਮਾਮਲੇ ਨੇ ਤੂਲ ਫੜ ਲਈ, ਵਿਵਾਦ ਖੜਾ ਹੋ ਗਿਆ, ਪਰ ਦੂਜੇ ਪਾਸੇ ਇਸ ਉੱਤੇ ਐਮਐਲਏ ਸਾਹਿਬ ਦਾ ਵੀ ਬਿਆਨ ਸਾਹਮਣੇ ਆਇਆ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।